ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਆ ਜੀ ਤੁਹਾਡਾ Rajsandhu farming YouTube channel ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਆ, ਇਸ ਵਿੱਚ ਇੱਕ ਆਪਾਂ ਤੁਹਾਨੂੰ ਨੀਲੀ ਰਾਵੀ ਦੀ ਝੋਟੀ ਦਿਖਾਉਣ ਜਾ ਰਹੇ ਹਾਂ। ਏਰੀਆ ਦੋਸਤੋ ਪਿੰਡ ਮੌਜਗੜ੍ਹ, ਤਹਿਸੀਲ ਜੀਰਾ, ਜ਼ਿਲ੍ਹਾ ਜਿਹੜਾ ਇਸ ਨੂੰ ਫਿਰੋਜ਼ਪੁਰ ਲੱਗਦਾ ਹੈ ਜੀ। ਮਖੂ ਤੋਂ ਅੰਮ੍ਰਿਤਸਰ ਰੋਡ ਦੇ ਉੱਪਰ ਦੋਸਤੋ ਇਹ ਪਿੰਡ ਸਥਿਤ ਹੈਗਾ ਮੌਜਗੜ੍ਹ। ਨੰਬਰ ਦੋਸਤੋ ਵੀਡੀਓ ਦੇ ਵਿੱਚ ਚੱਲਦੇ ਕਰ ਦਾਂਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਇਹ ਝੋਟੀ ਖਰੀਦ ਸਕਦੇ ਹੋ। ਜੇਕਰ ਦੋਸਤੋ ਇਸ ਝੋਟੀ ਦੀ ਗੱਲ ਕਰੀਏ ਤਾਂ ਤਕਰੀਬਨ 3 ਸਾਲ ਦੀ ਉਮਰ ਆ ਇਸ ਝੋਟੀ ਦੀ। ਮਦਰ ਬਿਲਕੁਲ ਨੀਲੀ ਰਾਵੀ ਦੀ ਮਦਰ ਦੋਸਤੋ, ਇਨ ਬਿਨ ਇਸੇ ਤਰ੍ਹਾਂ ਦੀ, ਬਿਲਕੁਲ ਕਰੈਕਟਰ ਇਸੇ ਤਰ੍ਹਾਂ ਦੇ ਇਸ ਦੀ ਮਦਰ ਦੇ ਸਨ। ਨੀਲੀ ਰਾਵੀ ਦੇ ਵਿੱਚੋਂ ਦੋਸਤੋ ਇਹ ਝੋਟੀ ਆਈ ਆ। ਫਾਦਰ ਦਾ ਨਹੀਂ ਗਾ ਪਤਾ ਦੋਸਤੋ। ਏਜ ਜਿਹੜੀ ਆ 3 ਸਾਲ ਦੀ ਕੰਪਲੀਟ ਹੋ ਚੁੱਕੀ ਆ। AI ਜਿਹੜੀ ਆ 1 ਮਹੀਨਾ ਹੋ ਗਿਆ ਕਰਵਾਈ ਨੂੰ। ਸੋ ਜਿਸ ਮੇਰੇ ਵੀਰ ਭਰਾ ਨੇ ਲੈ ਕੇ ਜਾਣੀ ਆ, ਤੁਸੀਂ ਬਿਲਕੁਲ ਖਾਲੀ ਮੰਨ ਕੇ ਝੋਟੀ ਲੈ ਕੇ ਜਾ ਸਕਦੇ ਹੋ। ਖਾਸ ਤੌਰ ਤੇ ਜਿਹੜੇ ਮੇਰੇ ਵੀਰ ਸ਼ੌਕੀਨ ਨੇ, ਚਾਹਵਾਨ ਨੇ, ਅੱਗੇ ਬਰੀਡ ਪਰਪਸ ਤੇ ਕੰਮ ਕਰਨਾ ਚਾਹੁੰਦੇ ਹੋ, ਉਹ ਖਾਸ ਤੌਰ ਤੇ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਸੋ ਟਾਈਮ ਪਾਸ ਕਰਨ ਵਾਲੀ ਗੱਲ ਨਾ ਮੇਰਾ ਵੀਰ ਕਰਿਓ, ਕਿਉਂਕਿ ਝੋਟੀ ਜਿਸ ਨੇ ਖਰੀਦਣੀ ਆ ਉਹੀ ਸੰਪਰਕ ਕਰਿਓ। ਨੰਬਰ ਜਿਹੜੇ ਵੀਡੀਓ ਦੇ ਵਿੱਚ ਚੱਲਦੇ ਕਰ ਦਾਂਗੇ ਦੋਸਤੋ, ਨੰਬਰਾਂ ਤੋਂ ਤੁਸੀਂ ਸੰਪਰਕ ਕਰ ਸਕਦੇ ਹੋ। ਜੇਕਰ ਦੋਸਤੋ ਇਸ ਦੀ ਮਦਰ ਦੀ ਮਿਲਕ ਦੀ ਗੱਲ ਕਰੀਏ ਤਾਂ ਤਕਰੀਬਨ 14 ਤੋਂ 14.5 15 ਲੀਟਰ ਦੇ ਦਰਮਿਆਨ ਇਸ ਦੀ ਮਦਰ ਦਾ ਮਿਲਕ ਰਿਕਾਰਡਡ ਰਿਹਾ ਹੈਗਾ। ਬਾਕੀ ਮੂੰਹ ਮੱਥੇ ਦੀ ਸਿੰਗ ਬਣਤਰ ਤੁਸੀਂ ਜ਼ਰੂਰ ਵੇਖ ਸਕਦੇ ਹੋ, ਬਿਲਕੁਲ ਬਰੀਕ ਚਮੜੀ ਆ। ਪੈਰਾਂ ਤੇ ਨਿਸ਼ਾਨ, ਹਵਾਨੇ ਤੇ ਨਿਸ਼ਾਨ ਤੁਹਾਨੂੰ ਮਿਲ ਜਾਵੇਗਾ ਦੋਸਤੋ, ਧੁੰਨ ਤੇ ਨਿਸ਼ਾਨ, ਮੂੰਹ ਮੱਥਾ ਜਿਹੜਾ ਬਿਲਕੁਲ ਵਾਈਟ ਹੈਗਾ, ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆਉਂਦਾ ਪਿਆ ਹੋਵੇਗਾ।
ਸੋ ਮੁੱਲ ਜਿਹੜਾ ਦੋਸਤੋ ਇੱਕ ਵਾਰੀ ਫਿਰ ਦੱਸ ਦਿੰਦੇ ਆ, ਸੰਪਰਕ ਕਰਕੇ ਤੁਸੀਂ ਬਾਤਚੀਤ ਕਰ ਲਿਓ, ਮੁੱਲ ਜਿਹੜਾ ਫੋਨ ਦੇ ਉੱਪਰ ਕੀਤਾ ਜਾਵੇਗਾ। ਸੋ ਚਾਹਵਾਨ ਵੀਰ ਹੀ ਸੰਪਰਕ ਕਰਿਓ, ਜਿਸ ਵੀਰ ਨੇ ਅੱਗੇ ਬਰੀਡ ਪਰਪਸ ਦੇ ਉੱਪਰ ਕੰਮ ਕਰਨਾ ਹੈ ਜਾਂ ਸ਼ੌਂਕ ਦੇ ਨਾਲ ਖਰੀਦਣਾ ਚਾਹੁੰਦਾ, ਉਹ ਤੁਸੀਂ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।